ਪ੍ਰਭ ਇੱਧਰ ਆ ਇੱਕ ਮਿੰਟ, ਤੇਰੇ ਨਾਲ ਮੈਂ ਗੱਲ ਕਰਨੀ ਬਹੁ।
ਦੱਸੋ ਕੀ ਗੱਲ ਆ ਭੂਆ ਜੀ?
ਮੈਂ ਨਾ ਤੇਰੇ ਨਾਲ ਸਲਾਹ ਕਰਨ ਲੱਗੀ ਆ ਵੀ ਮੈਂ ਮਨਜਿੰਦਰ ਨਾਲ ਸਲਾਹ ਕਰ ਆਈ ਆ।
ਅੱਛਾ।
ਉਹ ਏਦਾਂ ਵਾ ਵੀ ਉਹਦੀ ਮੰਮੀ ਦਾ ਫੋਨ ਆਉਣ ਡਿਆ ਵੀ ਫੇਰਾ ਪਾ ਜਾਓ, ਫੇਰਾ ਪਾ ਜਾਓ, ਤੇ ਮੈਂ ਸੋਚਿਆ ਵੀ ਇਹਨਾਂ ਦੋਵਾਂ ਨੂੰ ਪਰੇ ਘੱਲਦੀ, ਆਪਾਂ ਨਾ ਕੋਈ ਜਾਣਾ ਵੀ ਜਾਈਏ।
ਆਹੋ, ਆਪਾਂ ਸਵੇਰੇ ਕੀਤੀ ਤਾਂ ਹੈਗੀ ਸੀ ਗੱਲ ਵੀ ਆਪਾਂ ਨਹੀਂ ਜਾਂਦੇ।
ਆਹ ਨਹੀਂ ਨਹੀਂ, ਪਤਾ ਕੀ ਆ, ਉਹ ਤਾਂ ਕਹਿਣ ਡੇ ਸਾਰੇ ਆਓ ਸਾਰੇ ਆਓ, ਤੇ ਮੈਂ ਹੁਣ ਇਹ ਸੋਚਿਆ, ਮੈਂ ਮਨਜਿੰਦਰ ਨੂੰ ਕਿਹਾ, ਮਨਜਿੰਦਰ ਏਦਾਂ ਕਰ ਵੀ ਆਪਾਂ ਬਹੂ ਇਹਨਾਂ ਨੂੰ ਦੋਵਾਂ ਨੂੰ ਘੱਲ ਦਈਏ।
ਅੱਛਾ।
ਕਹਿੰਦਾ ਠੀਕ ਆ ਭੂਆ ਜੀ, ਵੀ ਚੱਲ ਇਹ ਵੀ ਚੱਲ ਫਿਰਦੀ ਨਾਲ ਜੇ ਤੁਸੀਂ ਜਾਂਦੇ।
ਆਹ।
ਮੈਂ ਕਿਹਾ ਤੈਨੂੰ ਇਹਦਾ ਪਤਾ ਨਹੀਂ ਅੱਗੇ ਸੁਭਾਅ ਦਾ ਕੀ ਅੰਤਰਾ ਸੁਭਾਅ ਇਹਦਾ, ਇਹਨੇ ਤਾਂ ਉੱਥੇ ਜਾ ਕੇ ਵੰਨ ਸਵੰਨੀਆਂ ਗੱਲਾਂ ਕਰਨੀਆਂ ਵੀ ਕੋਈ ਨਾ ਕੋਈ ਪੁੱਟੀ ਜਾਣੀ ਗੱਲ, ਇਹਨੇ ਕੱਢੀ ਜਾਣੀ ਆ ਵੀ ਐਉਂ ਤੇ ਜਾਉਂ, ਉਹਦੀ ਮਾਂ ਨਾਲ ਉਹਦੀ ਭਰਜਾਈ ਨਾਲ ਕੀਤਾ ਕੀ ਕੁਛ ਇਹਨੇ ਬੋਲਣਾ ਜਾ ਕੇ।
ਹਾਂ। ਆਹੋ, ਕੋਈ ਨਾ ਕੋਈ ਗੱਲ ਲੱਭਣੀ ਆ। ਹਾਂ। ਆਹੋ। ਹਾਂ।
ਇਹ ਤੋਂ ਅਸੀਂ ਬੈਟਰ ਇਹੀ ਆ ਵੀ ਇਹਨੂੰ ਨਾਲ ਹੀ ਨਾ ਖੜੀਏ, ਕੋਈ ਵੀ ਨਾ ਜਾਈਏ, ਅਸੀਂ ਗਏ ਤੇ ਇਹਨੇ ਤਿਆਰ ਹੋਣਾ ਹੀ ਹੋਣਾ।
ਆਹੋ। ਆਹੋ।
ਤੇ ਦੋਵਾਂ ਜੀਆਂ ਨੂੰ ਕਹੀਏ ਵੀ ਜਾ ਕੇ ਤੇ ਫੇਰਾ ਫੂਰਾ ਪਾਓ।
ਆ ਫਿਰ ਫੇਰਾ ਹੀ ਪਾਉਣਾ ਵਾ। ਹਾਂ।
ਤੇ ਗੁਰਜਿੰਦਰ ਤਾਂ ਨਹੀਂ ਕਿਤੇ ਗੁੱਸੇ ਗਾਸੇ ਹੋ ਜਾਊਗਾ, ਨਾਰਾਜ਼ ਨਹੀਂ ਕਿਤੇ?
ਆਏ ਹਾਏ ਭੂਆ ਜੀ, ਗੁਰਜਿੰਦਰ ਨੇ ਸਵਾਹ ਗੁੱਸਾ ਕਰਨਾ ਵਾ।
ਹਾਂ।
ਉਹ ਤੇ ਸੱਟ ਲਵਾ ਕੇ ਬੈਠੇ ਆ।
ਹਾਏ ਹਾਏ।
ਉਹ ਤੇ ਪਤਾ ਨੀ ਕੀ ਆ, ਭਾਜੀ ਡੇ ਸੀ ਕਿਤੇ ਹੱਲਾ ਹੁੱਲਾ ਪਾਉਣ, ਪੱਠੇ ਲੱਗੇ ਸੀ ਬੀਜਣ, ਤੇ ਉਹ ਪਤਾ ਨੀ ਕੀ ਲੱਗੇ ਪਿੱਛੋਂ ਹੱਲਾ ਪਵਾਉਣ, ਤੇ ਉਹ ਕੀ ਹੱਥ ਤੇ ਵੱਜ ਗਿਆ ਉਹ ਤੇ ਟਾਂਕੇ ਲੱਗੇ ਹੁਣ ਦੋ ਤਿੰਨ।
ਹਾਂ। ਹਾਏ ਹਾਏ, ਜ਼ਿਆਦਾ ਸੱਟ ਲੱਗ ਗਈ ਤੇ ਨਹੀਂ ਕਿਤੇ? ਓ
ਉਹਨਾਂ ਵਿਚਾਰਿਆਂ ਨੇ ਕਾਹਦਾ ਗੁੱਸਾ ਕਰਨਾ ਵਾ, ਜਾਂ ਜਾਂਦੇ ਵੀ ਸਾਰੇ ਤੋਂ ਤਾਂ ਵੀ ਨਹੀਂ ਨਾਲ ਜਾਣਾ, ਤੇ ਜ਼ਖਮ ਤੇ ਪੀੜ ਤੇ ਹੁੰਦੀ ਆ, ਹੁਣ ਟਾਂਕੇ ਲੱਗੇ ਆ।
ਹੂੰ, ਉਹ ਤੇ ਹੈ ਹੀ।
ਹਾਂ, ਉਹਨਾਂ ਨੇ ਕਾਹਦਾ ਗੁੱਸਾ।
ਮੈਂ ਕਿਹਾ ਚੱਲ ਗੁਰਜਿੰਦਰ ਦਾ ਹੀ ਆ, ਮਨਜਿੰਦਰ ਮੈਨੂੰ ਤੇ ਜ਼ਿਆਦਾ ਵੀ ਭਾਈ ਪ੍ਰਾਹੁਣਾ ਵਾ ਤੇ ਚੱਲ ਗੁੱਸਾ ਨਾ ਕਿਤੇ ਕਰੇ ਵੀ ਜਾਣਾ ਹੀ ਫਿਰ ਆਪਾਂ ਤੇ ਸਾਨੂੰ ਮੈਨੂੰ ਨਾਲ ਨਹੀਂ ਇਹਨਾਂ ਨੇ ਖੜਿਆ।
ਨਹੀਂ ਨਹੀਂ, ਉਹ ਨਹੀਂ ਨਹੀਂ ਭੂਆ ਜੀ।
ਤੇ ਚੱਲ ਜੇ ਸਾਰੇ ਜਾਂਦੇ ਫਿਰ ਤਾਂ ਉਹਨੇ ਜਾਣਾ ਹੀ ਸੀਗਾ।
ਆਹੋ। ਆਹ ਪਰ ਫਿਰ ਵੀ ਹੁਣ ਜਦੋਂ ਸੱਟ ਲੱਗ ਗਈ ਤੇ ਕਿੱਥੇ ਜਾਇਆ ਜਾਂਦਾ ਵਾ।
ਆਹੋ, ਫਿਰ ਕਿੱਥੇ ਜਾਇਆ ਜਾਣਾ ਵਾ।
ਹਾਂ, ਫਿਰ ਤਾਂ ਘਰੇ ਬਹਿ ਕੇ ਆਰਾਮ ਕਰੋ।
ਨਹੀਂ ਨਹੀਂ, ਆਪਾਂ ਤੇ ਕਿਹਾ ਵੀ ਕਿਤੇ ਅੱਗੋਂ ਪਿੱਛੋਂ ਕਿਤੇ ਜਾਵਾਂਗੀਆਂ ਤੇ ਚੱਲ ਮਿਲ ਮੁਲ ਆਵਾਂਗੇ, ਉਹਨਾਂ ਦੇ ਪੇਕਿਆਂ ਨੂੰ ਮਿਲ ਮੁਲ ਆਵਾਂਗੇ, ਵੇਖ ਆਵਾਂਗੇ।
ਉਹ ਤੇ ਤਿਆਰ ਹੀ ਅੱਜ ਜਾਣ ਨੂੰ। ਉਹ ਕੋਈ ਗੱਲ ਨਹੀਂ ਆ, ਕੋਈ ਨਹੀਂ। ਉਹ ਜੇ ਭੂਆ ਜੀ ਅਸੀਂ ਜਾਂਦੇ ਆ, ਉਹ ਸਗਾਤ ਫਿਰ ਸਾਡੇ ਨਾਲ ਜਾਣੀ ਸੀਗੀ।
ਕੋਈ ਏਡਾ ਜ਼ਰੂਰੀ ਵੀ ਨਹੀਂਗਾ ਸਾਡਾ, ਫਿਰ ਕੀ ਆ। ਆ ਉਹਨਾਂ ਤੇ ਜਾਣਾ ਹੀ ਜਾਣਾ।
ਤੇ ਸਵੇਰੇ ਅਜੇ ਮੇਰੇ ਨਾਲ ਕਪੱਤ ਕਰ ਹਟੀ ਫਿਰ।
ਕਿਹੜੀ ਗੱਲੋਂ?
ਮੈਂ ਲਾਉਣ ਡਈ ਤੋਰੀਆਂ, ਮੈਂ ਕਿਹਾ ਚੱਲ ਲਾ ਦਿੰਨੀ ਆ, ਤੈਨੂੰ ਕਹਿੰਨੀ ਆ ਵੀ ਸਬਜ਼ੀ ਬਣਾ।
ਅੱਛਾ। ਹਾਂ, ਆਹੋ।
ਉਹ ਆਂਦੀ ਵੀ ਤੇਰੇ ਨਿਆਣੇ ਜਿਹੜੇ ਮੇਰੇ ਅੰਦਰ ਵੜ ਕੇ ਤੇ ਮੇਰੇ ਬੈੱਡ ਦੀ ਫੁੱਲਾ ਫਲਾਈ ਕਰਨ ਡੇ ਢੋ ਦੀ, ਇਹ ਵਿੱਚ ਮੇਰੇ ਛੱਤੀ ਚੀਜ਼ਾਂ ਮੇਰੇ ਨਿਆਣੇ ਦੇ ਖਿਡੌਣੇ ਪਏ ਆ, ਮੇਰੇ ਖਾਣ ਵਾਲੇ ਚੀਜ਼ਾਂ ਪਈਆਂ।
ਹਾਏ ਦੱਸ ਹੈ
ਦੱਸ ਮੈਂ ਹਾਂ ਵੀ ਜੇ ਨਿਆਣੇ ਦੇ ਖਿਡੌਣੇ ਆ,
ਟਟੇ ਮੂੰਹ ਕਰੇ ਦਾ। ਨਹੀਂ ਇਹਨੂੰ ਕਹਿਣਾ ਸੀ ਵੀ ਤੇਰੇ ਕੀ ਵਿੱਚ ਨੱਪਿਆ ਤੂੰ
ਇਹ ਮੈਂ ਤਾਂ ਸਾਂਭ ਕੇ ਰੱਖੇ ਆ, ਮੈਂ ਸਾਂਭਣ ਵਾਲੇ ਚੀਜ਼ਾਂ ਭਾਵੇਂ ਤੂੰ ਸਾਂਭੀਆਂ ਨਾ ਹੁਣ, ਹੈਂ ਆ ਖਿਡੌਣੇ ਸਾਂਭ ਕੇ ਰੱਖੇ ਆ ਤੂੰ ਉਹਨਾਂ ਦੇ। ਹੱਦ ਹੀ ਹੋਈ ਪਈ, ਮਤਲਬ ਗੱਲ ਸਿਰਫ ਬਹਾਨਾ, ਫਿਰ ਹੱਥ ਜੋੜ ਕੇ ਕਹਿੰਦੀ ਜਾਓ ਇੱਥੋਂ, ਜਾਓ ਇੱਥੋਂ।
ਬਹਾਨਾ। ਹਾਂ।
ਕਿੰਨਾ ਇਹਨੂੰ ਬਰਦਾਸ਼ਤ ਕਰਨ ਡਏ ਆ ਕਿਤੇ, ਤੁਹਾਨੂੰ ਮੈਂ ਕੀ ਦੱਸਾਂ, ਇਹਨੇ ਤੇ ਬਹੁਤਾ ਸਿਰ ਤੋਂ ਪਾਣੀ ਲੰਘਿਆ ਵਾ।
ਓ ਨਹੀਂ ਤੂੰ ਉਹ ਤੇ ਬੱਚੇ ਆ, ਨਿਆਣੇ ਆ, ਰੱਬ ਦਾ ਰੂਪ, ਉਹਨਾਂ ਨੂੰ ਕੀ ਸਮਝ ਵਾ।
ਹਾਂ, ਉਹਨਾਂ ਨਾਲ ਜਿੱਦਾਂ ਕਰਦੀ ਰਹਿੰਦੀ ਆ, ਇਹ ਕਲਾ ਕਰਕੇ ਹਟੀ ਤੇ ਉਧਰੋਂ ਗੁਰਜਿੰਦਰ ਨੇ ਸੱਟ ਲਵਾ ਲਈ ਆ। ਮੈਂ ਹਰ ਕੀ ਬਦਦੁਆਵਾਂ ਦਿੰਦੀ ਹੋਣੀ ਆ ਵੀ ਨਿਕਲਣ ਇੱਥੋਂ।
ਹਾਂ ਉਹੀ ਨਾ, ਐਵੇਂ ਆਂਦੇ ਕਲਾ ਕਲੰਦਰ ਵਸੇ ਤੇ ਘੜਿਓਂ ਪਾਣੀ ਨੱਸੇ।
ਹਾਂ, ਸਹੀ ਗੱਲ ਆ।
ਕੋਈ ਨਾ ਕੋਈ ਅੰਦਰ ਜਿੱਥੇ ਕਲਾ ਰਹਿੰਦੀ ਕੁਛ ਨਾ ਕੁਛ ਜ਼ਰੂਰ ਹੋ ਜਾਂਦਾ ਵਾ।
ਹਾਂ, ਕੁਛ ਨਾ ਕੁਛ ਹੁੰਦਾ ਹੀ ਆ।
ਉਹ ਵਿਚਾਰੇ ਉੱਤੇ ਪੈ ਗਿਆ ਵੀ ਸੱਟ ਲਵਾ ਕੇ ਬਹਿ ਗਿਆ ਈ।
ਆ ਇਹਦੀ ਗੱਲ ਸੁਆਹ ਕਰਨੀ ਆ ਇਹਦੇ।
ਸਗਾਤ ਨੂੰ ਪੈ ਗਈ ਠੰਡ, ਉਹਨੂੰ ਕਹਿਣਾ ਸੀ ਪੈ ਗਈ ਠੰਡ ਉਹਨੂੰ ਕਹਿਣਾ ਸੀ ਨਾ।
ਆਹੋ, ਉਹਨੂੰ ਕੋਈ ਠੰਡ ਪੈਣੀ ਆ। ਆ ਉਹ ਤੇ ਵਿਚਾਰੇ ਪਿੰਡ ਜਾਣ ਨੂੰ ਤਿਆਰ।
ਕਦੀ ਨਿਆਣਿਆਂ ਦੁਆਲੇ, ਕਦੀ ਕਿਸੇ ਦੇ ਦੁਆਲੇ, ਕਦੀ ਸਾਡੇ ਦੁਆਲੇ।
ਹਾਂ, ਹੁਣ ਉਹ ਤੇ ਭੂਆ ਜੀ ਬੱਚੇ ਆ, ਉਹਨਾਂ ਨੂੰ ਹੁਣ ਕੀ ਪਤਾ ਮੇਰ ਤੇਰ ਦਾ ਕਿ ਆਹ ਕਮਰਾ ਉਹਦਾ ਵਾ ਤੇ ਆਹ ਕਮਰਾ ਸਾਡਾ ਵਾ।
ਹਾਂ ਬੱਚੇ ਉਹ ਤੇ ਬੱਚਿਆਂ ਨੂੰ ਵਿਚਾਰਿਆਂ ਨੂੰ ਜਿੱਥੇ ਖਿਡੌਣੇ ਲੱਭਦੇ ਆ ਖੇਡਣਾ ਹੀ ਉਹਨਾਂ ਨੇ, ਨਾਨਕੇ ਆਏ ਵਿਚਾਰੇ।
ਹਾਂ, ਉਹਨਾਂ ਖੇਡਣ ਲੱਗ ਪੈਣਾ ਵਾ। ਤੇ ਚੱਲ ਜੇ ਖੇਡਣ ਡੇ ਬਹਿ ਕੇ ਬੈੱਡ ਤੇ, ਤੇ ਉਹ ਕਿਹੜਾ ਤੋੜਨ ਡੇ ਆ।
ਹਾਂ ਇਹਨੂੰ ਤੇ ਬਲਾ ਨੂੰ ਹਰੇ ਤਾਂ ਕੀ ਖਾਈ ਜਾਣ ਡਏ ਆ। ਅੱਜ ਕੰਮ ਧੰਦਾ ਹੀ ਸਾਰਾ ਕਰੀ ਫਿਰਦੀਆਂ ਵਾ, ਰੋਟੀ ਪਾਣੀ ਦਾ ਇਹਨੂੰ ਨੀ ਫਿਕਰ, ਪੋਚੀ ਪਚਾਈ ਆਣ ਕੇ ਬਣੀ ਬਣਾਈ ਤੇ ਬਹਿ ਜਾਂਦੀ ਆ ਤੇ ਖਾ ਜਾਂਦੀ ਆ।
ਇਹਨੇ ਬਹੁਤੀ ਅੱਤ। ਹਾਂ, ਬਹਿ ਜਾਂਦੀ ਆ। ਹਾਂ,
ਤੇ ਫਿਰ ਵੀ ਔਖੀ ਆ ਵੀ ਕਿਉਂ ਬੈਠੀਆਂ ਵਾ, ਕਿਉਂ ਬੈਠੀਆਂ ਵਾਂ।
ਚੱਲ ਭੂਆ ਜੀ ਤੁਸੀਂ ਉਹਨਾਂ ਨੂੰ ਕਹਿ ਦਿਓ ਸਨੀ ਹੁਣਾਂ ਨੂੰ ਨਾਲ ਦਲਜੀਤ ਨੂੰ ਕਹਿ ਦਿੰਨੇ ਆ ਕਿ ਆਪਣੀ ਤਿਆਰੀ ਕਰ, ਆ ਵੀ ਜੇ ਰਾਤ ਰਹਿਣਾ ਹੋਊਗਾ ਤੇ ਰਹਿ ਲਿਓ, ਤੇ ਜੇ ਆਉਣਾ ਹੋਊਗਾ ਤੇ ਆ ਜਿਓ, ਤੁਹਾਡੀ ਮਰਜ਼ੀ ਆ।
ਆਪ ਹੀ ਤਿਆਰੀ, ਕੱਪੜਾ ਕੁਪੜਾ ਕੋਈ ਪੁੱਤ ਲੱਭ ਕੇ ਕੱਢ ਕੇ ਤੇ ਆਪਣਾ ਪ੍ਰੈਸ ਪ੍ਰੂਸ ਆਹ ਤੇ ਆ ਜਿਓ। ਚਲੋ ਚਲੋ ਉਹਨਾਂ ਦਾ ਮਨ ਵਾ, ਜੇ ਰਹਿਣਾ ਹੋਵੇ ਤੇ ਰਹਿ ਪੈਣ, ਤੇ ਕੱਪੜਾ ਕੋਈ ਕੱਢੇ ਤੇ ਆਪਣਾ ਪ੍ਰੈਸ ਪ੍ਰੂਸ ਕਰ ਲੇ ਤੇ ਆਪਣੀ ਤਿਆਰੀ ਰੱਖੇ।
ਆ ਆਹੋ
ਚਲੋ ਉਹ ਗਿਆ ਬੰਬੀ ਵੱਲ ਫੇਰਾ ਪਾਉਣ ਤੇ ਆਉਂਦਾ ਤੈਨੂੰ ਕਹਿੰਦੇ ਵੀ ਸਨੀ ਕੋਈ ਨਹੀਂ, ਹੋਵੋ ਤਿਆਰ ਤੁਸੀਂ ਤੇ ਜਾਓ।
ਆ ਕੋਈ ਨਹੀਂ, ਆਈ ਜਾਣਾ ਵਾ। ਆ ਤੁਸੀਂ ਕਹਿ ਦੋ ਉਹਨੂੰ ਕਰ ਆਪਣੀ ਤਿਆਰੀ ਤੋਂ, ਕੱਪੜੇ ਕੁਪੜੇ ਕਰ ਲੈ ਪ੍ਰੈਸ।
ਹਾਂ ਚੱਲ ਠੀਕ, ਚਲੋ ਠੀਕ ਆ ਫਿਰ।
ਆ
ਹਾਂ ਨਾਲੇ ਮੇਰਾ ਫੋਨ ਜਿਹਾ ਚਾਰਜ ਹੋਣ ਵਾਲਾ ਈ ਓ ਤੇ ਮੈਂ ਲਾਵਾਂ, ਲਈ ਫਿਰਨ ਡਈ।
ਚੱਲ ਲਾ ਲਓ।
ਦਲਜੀਤ ਉਹ ਤਾਂ ਬੈਠੀ ਆ, ਕੀ ਕਰਨ ਡਏ ਹੋ?
ਹਾਂਜੀ ਹਾਂਜੀ ਭਾਜੀ ਆ ਜਾਓ। ਹਾਂਜੀ ਹਾਂਜੀ। ਕੁਛ ਨਹੀਂ, ਬਸ ਫੋਨ ਵੇਖਣ ਦੀ ਸੀ।
ਅੱਛਾ, ਮੰਮੀ ਦਾ ਫੋਨ ਤਾਂ ਨਹੀਂ ਆਇਆ ਮੁੜ ਕੇ?
ਨਹੀਂ ਨਹੀਂ, ਹਜੇ ਨਹੀਂ ਆਇਆ।
ਅੱਛਾ ਅੱਛਾ ਠੀਕ ਹੈ। ਅਸੀਂ ਨਾ ਪੁੱਤ ਸਲਾਹ ਕੀਤੀ ਆ, ਮਨਜਿੰਦਰ ਨਾਲ ਵੀ ਕਰ ਲਈ ਆ ਤੇ ਪ੍ਰਭ ਨਾਲ ਵੀ ਕਰ ਲਈ ਆ, ਤੇ ਮੰਮੀ ਤੇਰੇ ਕਹਿਣ ਡੇ ਨਾ ਫੇਰਾ ਪਾਉਣ ਵੀ ਆਉਣਾ ਆ, ਤੇ ਇਦਾਂ ਕਰੋ ਵੀ ਤੁਸੀਂ ਦੋਵੇਂ ਜਾਣੇ ਚੱਲ ਜੇ ਚੱਲ ਜਾਓ ਤੇ ਫੇਰਾ ਪਾਓ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਕਿਉਂ, ਤੁਸੀਂ ਨਹੀਂ ਜਾਣਾ ਭਾਜੀ?
ਨਹੀਂ ਪੁੱਤ, ਅਸੀਂ ਥੋੜਾ ਕੀਤੀ ਸਲਾਹ ਵੀ ਚੱਲ ਤੁਸੀਂ ਦੋਵੇਂ ਜਾਣੇ ਫੇਰਾ ਪਾਓ ਤੇ ਮੁੜ ਕੇ ਕਿਤੇ ਫੇਰ ਆਪਾਂ ਜਾਵਾਂਗੇ।
ਨਹੀਂ, ਉਹ ਤੇ ਕਹਿੰਦੇ ਸਾਰੇ ਜਾਣੇ ਆਇਓ।
ਹਾਂ ਨਹੀਂ ਕਹਿੰਦੇ ਤੇ ਹੈ ਵਾ, ਚੱਲ ਕੋਈ ਗੱਲ ਨਹੀਂ, ਫਿਰ ਕੀ ਆ, ਮੁੜ ਕੇ ਹੁਣ ਆਉਣਾ ਜਾਣਾ ਹੀ ਆ ਪੁੱਤ ਆਪਾਂ, ਕੋਈ ਗੱਲ ਨਹੀਂ, ਰਿਸ਼ਤੇਦਾਰੀ ਬਣੀ ਆ ਤੇ ਜਾਵਾਂਗੇ ਆਪਾਂ ਵੀ।
ਹਾਂਜੀ ਹਾਂਜੀ।
ਤੇ ਇਦਾਂ ਵੀ ਹੁਣ ਜੇ ਆਪਾਂ ਗਈਆਂ ਤੇ ਜਠਾਣੀ ਤੇਰੇ ਨੇ ਵੀ ਤਿਆਰ ਹੋ ਜਾਣਾ ਨਾਲ।
ਤੇ ਉਹਨਾਂ ਨੂੰ ਵੀ ਨਾਲ ਲੈ ਜਾਂਦੇ, ਫਿਰ ਕੀ ਹੋ ਗਿਆ?
ਨਹੀਂ ਨਾ ਪੁੱਤ, ਤੈਨੂੰ ਨਹੀਂ ਨਾ ਉਹਦਾ ਪਤਾ, ਉਹ ਬਹੁਤ ਅੰਤਰੀ ਆ, ਤੂੰ ਅਜੇ ਉਹਨੂੰ ਜਾਣਦੀ ਨੀ ਗੀ।
ਹਾਂਜੀ ਹਾਂਜੀ।
ਉਹਦਾ ਸੁਭਾਅ ਬਹੁਤ ਗੰਦਾ ਵਾ। ਉਹਨੇ ਜਦੋਂ ਉੱਥੇ ਚੱਲ ਗਏ ਨਾ, ਉਹਨੇ ਇਦਾਂ ਕਰਨਾ ਵੀ ਉੱਥੇ ਤੇਰੀ ਮੰਮੀ ਨਾਲ ਜਾਂ ਤੇਰੀ ਭਰਜਾਈ ਨਾਲ ਕੀ ਪਤਾ ਕੀ ਗੱਲਾਂ ਲੱਗ ਪੈਣਾ ਕਰਨ।
ਹਾਂਜੀ ਹਾਂਜੀ।
ਜਿਹੜਾ ਬੰਦਾ ਇਦਾਂ ਗੱਲਾਂ ਕਰਦਾ ਵਾ, ਜਿਹੜਾ ਇਦਾਂ ਦੀਆਂ, ਉਹ ਚੁੱਪ ਨਹੀਂ ਰਹਿ ਸਕਦਾ। ਸਾਨੂੰ ਇਹੋ ਡਰ ਵੀ ਜੇ ਅਸੀਂ ਗਈਆਂ ਤੇ ਇਹਨੇ ਸਾਡਾ ਖਹਿੜਾ ਕਰਨਾ, ਵੀ ਮੈਂ ਵੀ ਜਾਣਾ, ਸਾਨੂੰ ਖੜਨਾ ਪੈਣਾ ਨਾਲ।
ਹਾਂਜੀ, ਉਹ ਤੇ ਹੈ। ਹਾਂਜੀ ਹਾਂਜੀ।
ਇਹ ਗਈ ਤੇ ਮੁੜ ਕੇ ਇਹਨੇ ਕੋਈ ਨਾ ਕੋਈ ਗੱਲਾਂ ਉੱਥੋਂ ਉੱਥੋਂ ਪੁੱਟ ਉੱਥੋਂ ਪੁੱਟ ਗੱਲਾਂ, ਇਹਨੇ ਕੋਈ ਨਾ ਕੋਈ ਗੱਲਾਂ ਕੱਢਣੀ ਕੱਢਣੀ। ਤਾਂ ਉਹਨਾਂ ਨੇ ਵੀ ਏਡੀ ਛੇਤੀ ਵਿਆਹ ਕਿਉਂ ਕਰ ਲਿਆ, ਇਹਨੂੰ ਇਹੋ ਢਿੱਡ ਚ ਵਾ ਨਾ ਤੇ ਮੈਂ ਜਾ ਕੇ ਇਹਨਾਂ ਦੀ ਕੋਖ ਤੇ ਕੱਢਾਂ ਵੀ ਗੱਲ ਕੀ ਆ। ਤੇ ਤੈਨੂੰ ਨੀ ਗਾ ਇਹਦਾ ਅਜੇ ਪਤਾ, ਅਸੀਂ ਤੇ ਪੁੱਤ ਬੜੇ ਚੰਗੀ ਤਰ੍ਹਾਂ ਜਾਣਦੇ ਆ, ਇੰਨੇ ਚਿਰ ਦੀ ਸਾਡੇ ਵਿੱਚ ਆਈ ਆ ਤੇ ਸਾਨੂੰ ਇਹਦਾ ਇੰਨਾ ਇੰਨਾ ਪਤਾ ਲੱਗ ਗਿਆ ਵੀ ਇਹ ਕੀ ਚੀਜ਼ ਵਾ।
ਹਾਂਜੀ ਹਾਂਜੀ।
ਇਹਨੇ ਆਪਣੀ ਗੱਲ ਕਰਨੋਂ ਰਹਿਣਾ ਨੀਗਾ, ਇਹਨੇ ਉਹ ਕੰਮ ਲੱਤ ਮਾਰਨੀ ਮਾਰਨੀ ਵਿੱਚ। ਇਸ ਕਰਕੇ ਅਸੀਂ ਉਹ ਸਲਾਹ ਕੀਤੀ ਆ ਵੀ ਕੋਈ ਗੱਲ ਨਹੀਂ, ਤੁਸੀਂ ਦੋਵੇਂ ਜੀ ਜਾਓ ਪੁੱਤ।
ਮੈਂ ਤੇ ਚਾਹੁੰਦੀ ਵੀ ਸਾਰੇ ਜਾਣੇ ਜਾਂਦੇ ਤੇ ਚੱਲ ਵਧੀਆ ਲੱਗਦਾ ਭਾਜੀ।
ਪੁੱਤ ਉਹ ਤੇਰੀ ਗੱਲ ਤੇ ਠੀਕ ਆ, ਅਸੀਂ ਜਾਵਾਂਗੇ, ਕੋਈ ਗੱਲ ਨਹੀਂ, ਰਿਸ਼ਤੇਦਾਰੀ ਬਣੀ ਹੈ, ਜਾ ਜਾਵਾਂਗੇ, ਜ਼ਰੂਰ ਜਾਵਾਂਗੇ।
ਹਾਂਜੀ ਹਾਂਜੀ। ਠੀਕ ਆ, ਠੀਕ।
ਆਪਣੀ ਮੰਮਾ ਨੂੰ ਆਖੀ ਜ਼ਰੂਰ ਆਵਾਂਗੇ ਅਸੀਂ ਆਪਾਂ।
ਹਾਂਜੀ ਹਾਂਜੀ।
ਤੇ ਭੂਆ ਜੀ ਵੀ ਕਹਿੰਦੇ ਸੀ ਆਪਾਂ ਮਿਲਣ ਆਵਾਂਗੇ ਜ਼ਰੂਰ ਤੁਹਾਨੂੰ, ਕੋਈ ਨਾ ਅੱਗੋਂ ਪਿੱਛੋਂ ਪ੍ਰੋ- ਪ੍ਰੋਗਰਾਮ ਬਣਾ ਲਾਂਗੇ। ਤੇ ਹੁਣ ਤੁਸੀਂ ਏਦਾਂ ਕਰੋ ਵੀ ਤੁਸੀਂ ਦੋਵੇਂ ਜਾਓ ਤੇ ਮੇਰੀ ਧੀ ਤੂੰ ਕੱਢ ਲਾ ਕੋਈ ਕੱਪੜਾ ਆਪਣਾ ਤੇ ਕਰ ਲਾ ਤੂੰ ਤਿਆਰੀ, ਪ੍ਰੈਸ ਪ੍ਰੂਸ ਮਾਰ ਲਾ ਤੇ ਸਨੀ ਦਾ ਵੀ ਕਰ ਲਾ ਪ੍ਰੈਸ ਸੂਟ ਹੈ।
ਠੀਕ ਆ ਭਾਜੀ। ਚਲੋ ਠੀਕ ਆ। ਠੀਕ। ਹਾਂਜੀ ਹਾਂਜੀ। ਕਰ ਲੈਂਦੀ ਮੈਂ ਭਾਜੀ।
ਤੇ ਉਹ ਗਿਆ ਵਾ ਇੱਧਰ ਅਗਲੀ ਮੋਟਰ ਵੱਲ ਤੇ ਫਿਰ ਆਉਂਦਾ ਤੇ ਫਿਰ ਉਹਨੂੰ ਕਹਿੰਦੇ ਆ ਵੀ ਤਿਆਰ ਹੋ ਜਾ ਪੁੱਤ।
ਠੀਕ ਆ, ਠੀਕ।
ਤੇ ਜੀ ਕਰਦਾ ਬੇਸ਼ੱਕ ਰਾਤ ਰਹਿ ਲਿਓ, ਜੀ ਕਰਦਾ ਤੇ ਜੇ ਟਾਈਮ ਹੋਊ ਤੇ ਫਿਰ ਮੁੜ ਆਇਓ।
ਠੀਕ ਆ, ਠੀਕ।
ਉਹ ਅੱਗੋਂ ਤੁਹਾਡੇ ਤੇ ਆ, ਮੈਂ ਅਸੀਂ ਅਸੀਂ ਤੁਹਾਨੂੰ ਅਸੀਂ ਤੁਹਾਨੂੰ ਕੁਛ ਨਹੀਂ, ਮਤਲਬ ਇਹਦੇ ਵੱਲੋਂ ਕੋਈ ਜ਼ਬਰਦਸਤੀ ਨਹੀਂ ਗੀ।
ਕੋਈ ਨਹੀਂ, ਤੁਹਾਨੂੰ ਫੋਨ ਕਰਕੇ ਦੱਸ ਦਾਂਗੀ। ਹਾਂਜੀ ਹਾਂਜੀ।
ਜੇ ਰਹਿਣ ਨੂੰ ਜੀ ਕਰਦਾ, ਬਹੁਤਾ ਜ਼ੋਰ ਲਾਉਣਗੇ ਤੇ ਰਹਿ ਵੀ ਪਿਓ, ਕੋਈ ਗੱਲ ਨਹੀਂ।
ਠੀਕ ਆ, ਠੀਕ ਆ। ਚਲ ਕੋਈ ਨਾ, ਮੈਂ ਹੋ ਜਾਂਦੀ ਤਿਆਰ।
ਹਾਂ ਮੇਰੀ ਧੀ ਤੂੰ ਹੁਣ ਕਰ ਤਿਆਰੀ ਫਿਰ ਆਪਣੀ ਹੈ।
ਹਾਂਜੀ ਹਾਂਜੀ।
ਹਾਂ।
ਹਾਏ, ਮੈਨੂੰ ਸਮਝ ਨਹੀਂ ਆਉਂਦੀ ਮੈਂ ਸੂਟ ਪਾਵਾਂ ਕਿਹੜਾ। ਛੇਤੀ ਛੇਤੀ ਤੇ ਵਿਆਹ ਹੋ ਗਿਆ ਤੇ ਇੰਨੇ ਤੇ ਸੂਟ ਵੀ ਨਹੀਂ ਬਣਾਏ ਹੈਗੇ। ਸਾਰਿਆਂ ਨੇ ਵੇਖਣਾ ਵਾ ਵੀ ਇਹ ਕੱਪੜੇ ਕਿਹੜੇ ਪਾ ਕੇ ਆਈ।
ਦਲਜੀਤ, ਤੂੰ ਕੀ ਸੋਚਣ ਡਈ ਆ?
ਹਾਂਜੀ ਹਾਂਜੀ ਭਾਜੀ।
ਕੱਪੜਾ ਕੱਢਿਆ ਨੀ ਕੋਈ ਅਜੇ?
ਭਾਜੀ ਇਹੀ ਸੋਚਣ ਡਈ ਵੀ ਛੇਤੀ ਛੇਤੀ ਵਿਆਹ ਹੋ ਗਿਆ ਤੇ ਕੱਪੜੇ ਤੇ ਇੰਨੇ ਭਾਰੇ ਬਣਾਇਆ ਹੀ ਨਹੀਂ ਕੋਈ ਸੂਟ।
ਤੇ ਕੋਈ ਗੱਲ ਨਹੀਂ ਪੁੱਤ, ਉਧਰੋਂ ਭਾਰੇ ਨਹੀਂ ਆਏ ਤੇ ਆਪੇ ਆਪਾਂ ਬਣਾਏ ਸੂਟ ਤੇਰੇ।
ਠੀਕ।
ਆ ਦੋ ਸੂਟ ਹੀ ਉਹਦੇ ਵਿੱਚ ਹੈ। ਆ ਰੰਗ ਵੇਖ ਲੈ, ਸੋਹਣੇ ਆ।
ਹਾਂਜੀ ਹਾਂਜੀ।
ਤੇ ਆ ਤੂੰ ਵੇਖ ਲੈ, ਜੇ ਪ੍ਰੈਸ ਪ੍ਰੂਸ ਮਾਰਨੀ ਆ ਤੇ ਕਰ ਲੈ। ਦੋ ਸੂਟ ਭਾਰੇ ਹੀ ਓ, ਇੱਕ ਦੋਵਾਂ ਚ ਜਿਹੜਾ ਤੇਰਾ ਜੀ ਕਰਦਾ ਪਾ ਲਾ ਤੂੰ।
ਠੀਕ।
ਤੇ ਜੇ ਉਧਰੋਂ ਨਹੀਂ ਬਣੇ, ਆਪਾਂ ਜੀ ਬਣਾਏ ਆ ਹੈ, ਅਸੀਂ ਤੇ ਤਿਆਰੀ ਤੇਰੀ ਪੂਰੀ ਕਰ ਲਈ ਸੀ ਇਧਰੋਂ।
ਠੀਕ ਆ ਭਾਜੀ। ਹਾਂਜੀ ਹਾਂਜੀ। ਮੈਂ ਇਹੀ ਸੋਚਣ ਡਈ ਵੀ ਮੈਂ ਕਿਹੜਾ ਸੂਟ ਪਾਵਾਂ।
ਤੇ ਕੋਈ ਨਹੀਂ, ਤੂੰ ਦੋਵਾਂ ਚ ਇੱਕ ਕੱਢ ਲਾ ਤੇ ਕੋਈ ਪ੍ਰੈਸ ਕਰ ਲਾ ਤੇ ਫਿਰ ਕਰ ਲਾ ਤਿਆਰੀ ਤੂੰ ਆਪਣੀ ਹੈ।
ਚਲੋ ਠੀਕ। ਠੀਕ ਆ ਭਾਜੀ।
ਤੇ ਪੁੱਤ ਤੂੰ ਸੋਚਣੀ ਨਹੀਂ ਇਹ ਗੱਲ, ਹੁਣ ਤੇਰਾ ਇਹ ਘਰ ਵਾ, ਤੇਰਾ ਇੱਥੇ ਸਾਰਾ ਕੁਛ ਹੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਨਾ ਤੂੰ ਸੋਚੀ ਵੀ ਜਾਂ ਮਤਲਬ ਕਿੱਦਾਂ ਵਾ, ਹੁਣ ਤੇਰੀ ਹਰ ਚੀਜ਼ ਇੱਥੇ ਬਰਾਬਰ ਤੇਰੀ ਬਣਨੀ ਆ।
ਨਹੀਂ ਨਹੀਂ।
ਤੇ ਤੂੰ ਕੋਈ ਗੱਲ ਦਿਲ ਵਿੱਚ ਨਹੀਂ ਲਾਉਣੀ ਤੇ ਮੰਮੀ ਹੁਣਾਂ ਨੂੰ ਕੋਈ ਗੱਲ ਕਿਸੇ ਚੀਜ਼ ਤੋਂ ਤੰਗ ਨਹੀਂ ਕਰਨਾ।
ਠੀਕ ਆ ਠੀਕ ਆ। ਨਹੀਂ ਨਹੀਂ ਭਾਜੀ, ਮੈਂ ਨਹੀਂ ਉਹਨਾਂ ਨੂੰ ਤੰਗ ਕਰਨਾ।
ਆਹੋ, ਉਹਨੂੰ ਬਿਲਕੁਲ ਉਹਨਾਂ ਨੂੰ ਨਹੀਂ ਕਹਿਣਾ ਸਾਨੂੰ ਹੁਣ ਮੈਂ ਜਾਣਾ ਵਾ, ਮੈਨੂੰ ਕੱਪੜਾ ਕੋਈ ਦਿਓ, ਮੈਨੂੰ ਲੀੜਾ ਦਿਓ।
ਹਾਂਜੀ ਹਾਂਜੀ। ਨਹੀਂ ਨਹੀਂ।
ਤੇ ਬਿਲਕੁਲ ਤੂੰ ਉਹਨਾਂ ਨੂੰ ਤੰਗ ਨਹੀਂ ਕਰਨਾ। ਧੀਆਂ ਵਾਲੇ ਤੇ ਅੱਗੇ ਵਿਚਾਰੇ ਉਹ ਦਿੰਦੇ ਰਹਿੰਦੇ, ਸਾਰੀ ਉਮਰ ਹੀ ਦਿੰਦੇ ਰਹਿੰਦੇ ਆ।
ਹਾਂਜੀ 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 ਹਾਂਜੀ।
ਆਪਣੇ ਮੂੰਹੋਂ ਕੁਛ ਨਹੀਂ ਪੁੱਤ ਕਹਿਣਾ।
ਨਹੀਂ ਨਹੀਂ।
ਹਾਂ, ਆ ਤੂੰ ਲੈ, ਮੈਂ ਕਿਹਾ ਬੜੇ ਚਿਰ ਦੀ ਖਲੋਤੀ ਅਲਮਾਰੀ ਗਾੜੀ, ਮੈਂ ਵੇਖਾਂ ਸਹੀ ਜਾ ਕੇ, ਨਾ ਕੋਈ ਸੂਟ ਕੱਢਿਆ ਇਹਨੇ ਨਾ ਕੁਛ।
ਮੈਂ ਹੀ ਸੋਚਣ ਡਈ ਵੀ ਮੈਂ ਸੂਟ ਕਿਹੜਾ ਪਾਵਾਂ।
ਤੇ ਆ ਤੂੰ ਸੂਟ ਆ ਭਾਰਾ ਪਾ ਕੇ ਜਾ ਮੇਰੀ ਧੀ ਹੈ।
ਚਲੋ ਮੈਂ ਨਾ ਇਹਨਾਂ ਨੂੰ ਪ੍ਰੈਸ ਕਰ ਲਾਂ ਹੁਣ ਫਿਰ।
ਆ ਕਰ ਪ੍ਰੈਸ ਮੇਰੀ ਧੀ ਤੇ ਤੂੰ ਕਰ ਤਿਆਰੀ ਆਪਣੀ।
ਵੇਖ ਲਓ ਭੂਆ ਜੀ, ਤੇ ਚੌਂਕੇ ਚ ਵੜਨਾ ਤਾਂ ਨਾ ਹੀ ਨੀ ਨਾ ਲੈਂਦੀ। ਹੁਣ ਗਰਮੀ ਤਾਂ ਸਾਰਿਆਂ ਨੂੰ ਇੱਕੋ ਜਿਹੀ ਲੱਗਦੀ ਆ, ਸਰੀਰ ਤਾਂ ਸਾਰਿਆਂ ਦੇ ਇੱਕੋ ਜਿਹੀ ਆ, ਪਰ ਕੀ ਕਰੀਏ, ਰੋਟੀ ਤੇ ਖਾਣੀ ਹੋਈ ਆ।
ਨਹੀਂ ਕੀ ਕਰੀਏ, ਗੱਲਾਂ ਤੋਂ ਉਹਨੂੰ ਮਿਲੇ ਛੁੱਟੀ ਤਾਂ ਹੀ ਆ ਨਾ।
ਆਹ
ਕਦੀ ਉਹਦੇ ਵੱਲ ਧਿਆਨ, ਕਦੀ ਉਹਦੇ ਵੱਲ ਧਿਆਨ। ਫਿਰ ਨਿਆਣਿਆਂ ਨਾਲ ਵੀ ਲੜਨ ਡਈ ਸੀਗੀ, ਅੱਗੇ ਆਵਾਜ਼ ਆਉਣ ਡਈ ਸੀ ਛੋਟੇ ਨਾਲ, ਪੰਥ ਨਾਲ।
ਇਹ ਭੂਆ ਜੀ ਕੋਈ ਨਾ ਕੋਈ ਗੱਲ ਆਪਣੀ ਸ਼ੁਰੂ ਰੱਖਦੀ ਆ, ਇਹ ਨੀ ਗੱਲ ਛੱਡਦੀ ਕੋਈ।
ਆ ਕੋਈ ਨਾ ਕੋਈ ਉਹ ਮੈਂ ਨਹੀਂ ਰੋਟੀ ਦਾ ਕੰਮ ਫਿਕਰ ਇਹਨੂੰ ਨਹੀਂ, ਕਿਤੇ ਪਕਾਉਣ ਦਾ ਇਹਨੂੰ ਨਹੀਂ, ਖਵਾਉਣ ਦਾ ਇਹਨੂੰ,
ਆਹ ਆ ਨਿੱਕੇ ਨਿੱਕੇ ਨਿਆਣੇ ਆ, ਰੋਂਦੇ ਰਹਿਣ, ਫਿਰ ਵੀ ਮੈਂ ਰਸੋਈ 'ਚ ਵੜੀ ਰਹਿੰਦੀ ਆ। ਤੇ ਫਿਰ ਨਿਆਣਿਆਂ ਵੀ ਕੁਛ ਨਾ ਕੁਛ ਖਾਣਾ ਹੋਇਆ ਤੇ ਆਪ ਵੀ ਕੁਛ ਖਾਣਾ ਹੋਇਆ, ਤੇ ਪਰ ਨਾ ਇਹਨੂੰ ਤਾਂ ਮਾਸਾ ਸ਼ਰਮ ਹੀ ਹੈ ਨਹੀਂ ਆ ਕਿ ਮੇਰੇ ਘਰ ਕੋਈ ਪ੍ਰਾਹੁਣਾ ਆਇਆ ਵਾ ਚਾਰ ਦਿਨ, ਤੇ ਕੀ ਕਰਨ ਡਈ ਆ ਮੈਂ।
ਕੋਈ ਹਾਲ ਨਹੀਂ ਸੱਚੀ।
ਹੱਦ ਹੀ ਹੋਈ ਇਹਦੇ ਵਾਲੀ ਵੀ ਕਿਤੇ। ਦੱਸ, ਇਹ ਪੇਕੇ ਜਾਂਦੀ ਆ ਤੇ ਏਦਾਂ ਹੀ ਕਰਦੀ ਆ।
ਕੀ ਬੰਦਾ ਕਰੇ ਇਹਦਾ ਸੱਚੀ। ਹੁਣ ਇੰਨੀ ਹੱਥ ਧੋ ਕੇ ਪਿੱਛੇ ਸਾਡੇ ਪਈ ਆ ਵੀ ਕਿਹੜਾ ਵੇਲਾ ਹੋਵੇ ਨਿਕਲ ਜਾਣ ਇੱਥੋਂ, ਕਿਹੜਾ ਵੇਲਾ ਹੋਇਆ ਨਿਕਲ ਜਾਣ, ਸ਼ੌਰਾ ਪਾ ਕੇ ਬੈਠੀਆਂ ਗੱਲਾਂ ਪਤਾ।
ਇੱਕ ਨਿਆਣੇ ਆ। ਹੁਣ ਤੇ ਭੂਆ ਜੀ ਤੁਹਾਨੂੰ ਪਤਾ ਵਾ ਕਿਹੜੀ ਗੱਲੋਂ ਅਸੀਂ ਬੈਠੇ ਆ, ਨਹੀਂ ਤਾਂ ਸਾਡਾ ਕਿਹੜਾ ਜੀ ਕਰਦਾ ਵਾ ਆਹੀ ਘਰ ਬਾਹਰ ਛੱਡ ਕੇ ਬੈਠੇ।
ਆਹੋ ਉਹੀ ਤੇ ਮੈਂ
ਲੈ ਲੱਲਾ ਲੈ, ਇੱਕ ਤਾਂ ਨਿਆਣੇ ਏਡਾ ਸਤਾਉਂਦੇ ਕਿਤੇ ਗੱਲ ਨਹੀਂ ਕਰਨ ਵਾਲੀ।
ਐਡਾ ਤੇ ਕੋਈ ਵੀ ਵਿਹਲਾ ਨੀਗਾ ਵੀ ਜਿਹੜਾ ਬੈਠਾ ਵਾ।
ਤੇ ਅੰਦਰ ਬਹਿ ਗਏ ਤੇ ਉਹ ਡੈ ਪੈਂਦੇ ਕਿੜਕਿੜ ਕਰਨ, ਤੇ ਜੇ ਬਾਹਰ ਬਹੀਏ ਤੇ ਨਿਆਣੇ ਨੂੰ ਗਰਮੀ ਲੱਗਦੀ ਆ।
ਨਿਆਣੇ ਕੀ ਕਰਨ, ਆਹੋ ਕੀ ਕਰੇ ਬੰਦਾ।
ਆ ਜਾ ਪੁੱਤ, ਕੀ ਆਨੀ ਆ? ਆ ਜਾ ਮੇਰੇ ਪੁੱਤ, ਇੱਥੇ ਬੈਠੀ ਆ ਮੈਂ, ਦੱਸ ਕੀ ਆਂਦਾ ਵਾ? ਆ ਜਾ,
ਆਦੇ ਆਦੇ।
ਆ ਜਾ ਪੰਥ, ਆ ਜਾ।
ਆ ਪੁੱਤ, ਆ ਕੀ ਗੱਲ ਆ,
ਕੀ ਗੱਲ?
ਜਦੋਂ ਜਦੋਂ ਮੈਂ ਬਿਸਕਿਟ ਖਾਂਦਾ ਸੀ ਨਾ, ਉਦੋਂ ਮੰਮੀ ਮੈਨੂੰ ਗੁੱਸੇ ਹੋਈ।
ਕਾਹਦੀ ਆਵਾਜ਼ ਆਉਣ ਡਈ ਸੀ ਇੰਨੀ? ਹਾਂ
ਹਾਏ ਮੈਂ ਮਰ ਜਾ, ਵੇਖ ਲਾ ਫਿਰ ਭੂਆ ਭੂਆ ਜੀ ਕੀ ਕਰੇ ਹੁਣ ਤੈਨੂੰ ਨਿਆਣੇ।
ਨਹੀਂ ਕਹਿ ਬਿਸਕੁਟ ਤੂੰ ਲਿਆ ਕੇ ਰੱਖੇ ਆ?
ਖਾਣ ਪੀਣ ਤੋਂ ਨਿਆਣਿਆਂ ਨੂੰ ਟੋਕਦੀ ਆ, ਕਿੱਡੀ ਮਾੜੀ ਗੱਲ ਵਾ।
ਕਹਿ ਮਾਮੂ, ਤੂੰ ਕਹਿਣਾ ਮੇਰਾ ਮਾਮੂ ਲਿਆਉਂਦਾ ਵਾ, ਤੂੰ ਨੀ ਲਿਆ ਕੇ ਦਿੰਦੀ ਮੈਨੂੰ।
ਕੀ ਕਰੇ ਬੰਦਾ ਇਹਦਾ?
ਨਹੀਂ, ਬੱਚਿਆਂ ਨੇ ਤੁਹਾਨੂੰ ਕੁਛ ਨਾ ਕੁਛ ਖਾਣਾ ਹੀ ਆ।
ਜੇ ਉਹ ਕੋਈ ਖਿਡੌਣਾ ਫੜਦੇ ਆ ਤਾਂ ਡੈ ਪੈਂਦੀ ਆ, ਜੇ ਕੁਛ ਖਾਂਦੇ ਆ ਤਾਂ ਲੱਗ ਪੈਂਦੀ ਆ।
ਆਹ ਨਿਆਣਿਆਂ ਕੋ ਖਿਡੌਣੇ ਆ, ਖਿਡੌਣਿਆਂ ਤੇ ਉਹ ਖੋ ਖੋਹ ਲੈਂਦੀ ਆ, ਨਿਆਣਿਆਂ ਕੋ ਖਿਡੌਣੇ ਤੇ ਉਹ ਖੋਹ ਲੈਂਦੀ ਆ, ਖਾਣ ਤੋਂ ਉਹ ਕਹਿੰਦੀ ਆ, ਭੁੱਖੇ ਆਏ ਹੋ ਤੁਸੀਂ, ਖਾਈ ਜਾਂਦੇ ਖਾਈ ਜਾਂਦੇ ਹੋ।
ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ, ਬੰਦਾ ਇਹਨੂੰ ਕਹਦਾ ਕਰੇ ਤੇ ਕਰੇ ਕੀ।
ਆਹ ਕੀ ਇਹਨੂੰ ਸਬਰ ਪੈ ਗਿਆ ਇਹਨੂੰ ਕਿਤੇ।
ਤੁਹਾਨੂੰ ਤਾਂ ਪਤਾ ਹੀ ਆ ਕਿ ਘਰ ਇਹਦਾ ਪਿਓ ਕਿਸੇ ਚੀਜ਼ ਕੋਈ ਖਤਮ ਨਹੀਂ ਹੋਣ ਦਿੰਦਾ। ਕੀ ਕਰੀਏ ਭੂਆ ਜੀ, ਅਸੀਂ ਤੇ ਇੰਨੇ ਜ਼ਿਆਦਾ ਔਖੇ ਆ ਨਾ, ਗੱਲ ਕਰਨ ਵਾਲੀ ਨਹੀਂ ਕੋਈ ਕਿਤੇ।
ਸੋਹਣੇ ਲੱਗੇ ਹੋਏ, ਕੀ ਕਰੀਏ ਫਿਰ ਹੁਣ।
ਕਿਤੇ ਹੋਏ ਨਾ ਜਾਣ ਵਾਲਾ ਕੰਮ ਤੇ ਮੈਂ ਤੇ ਕਿਤੇ ਦਿਨੋਂ ਰਾਤੋਂ ਦਿਨ ਨਾ ਚੜਨ ਦੇਵਾਂ ਤੇ ਮੈਂ ਨਿਆਣੇ ਚੁੱਕ ਕੇ ਤੇ ਭੱਜ ਜਾ, ਤੇ ਜੇ ਇਹਦੇ ਪਿਓ ਨੂੰ ਪਤਾ ਲੱਗਾ ਵੀ ਹੁਣ ਖਾਣ ਤੋਂ ਡੈ ਵੀ ਗੱਲਾਂ ਹੁਣ, ਤੇ ਫਿਰ ਕਿੱਥੋਂ ਰਹਿਣ ਦੇਣਾ ਮੈਨੂੰ।
ਨਹੀਂ ਹਾਂ ਤੇ ਬਗਾਨੇ ਪੁੱਤ ਫਿਰ ਜਰਦੇ ਆ ਕੋਈ ਗੱਲ ਇਹੋ ਜੀ?
ਆਹ
ਚੰਗੇ ਭਲੇ ਖਾਂਦੇ ਪੀਂਦੇ ਘਰਾਂ ਤੋਂ ਆਏ ਆ ਤੇ ਉਹ ਗੱਲ ਵੀ ਇਹਨੇ ਤੇ ਕਿਤੇ ਅੰਤਰਾ ਜਲੂਸ ਕੱਢਤਾ ਸਾਡਾ ਫੜ ਕੇ, ਕੋਈ ਹਾਲ ਹੀ ਨੀ ਗਾ ਇਹਦਾ।
ਹਾਂ ਹਾਂ ਤੇ ਭੂਆ ਜੀ, ਉਹ ਦਲਜੀਤ ਨੂੰ ਵਿਆਹ ਤਿਆਰ ਹੋਣ ਵੱਲੋਂ।
ਨਹੀਂ ਮੈਂ ਕਹਿ ਆਈ ਆ, ਮੈਂ ਕਿਹਾ ਪੁੱਤ ਤਿਆਰ ਹੋ ਤੇ ਕਰੋ ਆਪਣੀ ਤਿਆਰੀ ਤੇ ਕੱਪੜਾ ਕੁਪੜਾ ਕੱਢ ਕੇ ਕੋਈ ਪ੍ਰੈਸ ਪ੍ਰੂਸ ਕਰ ਲਾ।
ਅੱਛਾ, ਸੂਟ ਭੂਆ ਜੀ ਕੱਢ ਕੇ ਦੇਣੇ ਜਿਹੜੇ ਦੋ ਬਣਾਏ ਉਹਦੇ ਭਾਰੇ।
ਹਾਂ ਕੁੜੇ ਦਾ ਤਾਂ ਮੈਨੂੰ ਚੇਤਾ ਹੀ ਨੀਗਾ।
ਹਾਂ ਹਾਏ, ਉਹ ਤੇ ਵਿਚਾਰੀ ਵੇਂਦੀ ਹੋਣੀ ਤਾਂ ਠਾਂ।
ਮੈਂ ਤੇ ਕਿਹਾ ਪੁੱਤ ਲੱਲਾ ਆਪਣਾ ਕੋਈ ਸੂਟ ਤੇ ਕੱਢ ਲਾ, ਪ੍ਰੈਸ ਕਰ ਲਾ ਕੋਈ ਤੇ ਹੋ ਤਿਆਰ।
ਅੱਛਾ,
ਤੂੰ ਸਨੀ ਆਉਂਦਾ ਹੋਣਾ, ਮੋਟਰ ਤੇ ਗਿਆ ਵਾ, ਤੇ ਉਹਨੂੰ ਵੀ ਕਹਿੰਨੀ ਆਣ ਕੇ ਤਿਆਰ ਹੋ ਜੇ ਫਟਾਫਟ, ਮੈਂ ਫੇਰਾ ਪਾ ਕੇ ਆਓ ਤੁਸੀਂ।
ਆਹੋ ਹਾਂ ਆਹੋ, ਤੇ ਤੁਸੀਂ ਏਦਾਂ
ਤੇ ਬੜਾ ਡਈ ਸੀ ਕਹਿਣ ਨੇ ਤੁਸੀਂ ਵੀ ਚਲੋ ਤੁਸੀਂ ਵੀ ਚਲੋ, ਤੇ ਮੈਂ ਕਿਹਾ ਨਹੀਂ ਪੁੱਤ ਤੂੰ ਸਾਨੂੰ ਰਹਿਣ ਹੀ ਦੇ ਅਜੇ।
ਬਥੇਰਾ ਕਰਦੀ ਆ ਵਿਚਾਰੀ, ਤੇ ਪਰ ਨਾ
ਆਹੋ ਆਂਦੀ ਨਹੀਂ ਮੰਮੀ ਕਹਿੰਦੇ ਸਾਰਿਆਂ ਨੂੰ ਲੈ ਕੇ ਆਇਓ ਸਾਰਿਆਂ ਨੂੰ। ਮੈਂ ਕਿਹਾ ਤੈਨੂੰ ਪੁੱਤ ਜੇ ਇਹਨਾਂ ਦਾ ਨੀਗਾ ਇਹਦਾ ਪਤਾ। ਕਹਿੰਦੀ ਨਹੀਂ ਕੋਈ ਨੀ ਦੀਦੀ ਨੂੰ ਲੈ ਜਾਂਦੇ ਆ।
ਹਾਂ ਹਾਂਜੀ,
ਤੇ ਮੈਂ ਕਿਹਾ ਨਹੀਂ ਤੈਨੂੰ ਨੀ ਨਾ ਪਤਾ ਉਹਦਾ ਵੀ ਜੇ ਉਹਨੂੰ ਲੈ ਗਏ ਤਾਂ ਉਹਨੇ ਕੋਈ ਨਾ ਕੋਈ ਹਾਂ ਫੇਰ ਆਪਾਂ ਨੂੰ ਪਤਾ ਇਹਨੇ ਤੇ ਚੁੱਪ ਥੋੜੀ ਉੱਥੇ ਰਹਿਣਾ ਵਾ, ਉੱਥੇ ਤਾਂ ਮੁਰਦੇ ਦੱਬੇ ਹੋਏ ਨੇ ਪੁੱਟਣੇ ਆ।
ਜੇ ਹੁੰਦੀ ਚੰਗੀ ਤੇ ਸਾਰਿਆਂ ਨੇ ਜਾ ਕੇ ਫੇਰਾ ਪਾਉਣਾ ਸੀ। ਹੁਣ ਇਹਦੀ ਜ਼ਬਾਨ ਤੋਂ ਰਹੇ ਨਾ। ਆ ਇਹਨੇ ਕੋਈ ਨਾ ਕੋਈ ਗੱਲ ਕਰ ਹੀ ਆਉਣੀ ਆ,
ਤੇ ਕੀ ਗੱਲ ਹੋਈ ਆ, ਕਿਉਂ ਏਡੀ ਛੇਤੀ ਵਿਆਹ ਕਰ ਲਿਆ ਵਾ, ਕਿਉਂ ਐਉਂ ਕਰ ਲਿਆ, ਕਿਉਂ ਜੀ ਤੇ ਪਿੱਸੂ ਪਏ ਉਦਣ ਦੇ।
ਇਹਦੀ ਮਾਂ ਨੂੰ ਕੋਈ ਨਾ ਕੋਈ ਗੱਲ ਸੁਣਾ ਕੇ ਆਉਣੀ ਇਹਨੇ।
ਇਹਨੇ ਕੋਈ ਨਾ ਕੋਈ ਪੁੱਟਣੀ ਪੁੱਟਣੀ ਗੱਲ ਉੱਥੇ ਜਾ ਕੇ।
ਹਾਂ, ਏਦਾਂ ਕਰੋ ਭੂਆ ਜੀ, ਉਹਨੂੰ ਵਿਚਾਰੇ ਨੂੰ ਸੂਟ ਕੱਢ ਕੇ ਦੇ ਆਓ, ਉਹਨੂੰ ਕਿ ਜਿਹੜਾ ਜੀ ਕਰਦਾ ਪਾ ਲਾ, ਜੇ ਨਾਲ ਖੜਨਾ ਵਾ ਰਹਿਣਾ ਵਾ ਤਾਂ ਵੀ ਨਾਲ ਲੈ ਜਾ।
ਆਹ ਚੱਲ ਏਦਾਂ ਹੀ ਕਰਦੀ ਆ। ਹਾਂ ਨਹੀਂ ਮੈਂ ਤੇ ਕਿਹਾ ਵਾ ਕਿ ਪੁੱਤ ਜੇ ਰਹਿਣਾ ਵਾ ਰਾਤ ਤਾਂ ਵੀ ਆਪਣੀ ਮੰਮੀ ਨੂੰ ਪੁੱਛ ਲੈ, ਜਿੱਦਾਂ ਉਹ ਕਰੂਗੀ, ਜੇ ਜਿੱਦ ਜ਼ਿਆਦਾ ਕਰਨਗੇ ਤੇ ਰਹਿ ਹੀ ਪਿਓ ਫਿਰ ਕੀ ਆ, ਤੇ ਤੁਹਾਡਾ ਆਪਣਾ ਘਰ ਵਾ, ਤੇ ਜੇ ਆਉਣਾ ਵੀ ਹੋ ਤੇ ਆ ਵੀ ਜਾਇਓ।
ਆਹ ਆਹ ਰਹਿ ਕੇ ਕੋਈ ਗੱਲ ਨਹੀਂ ਆ, ਰਾਤ ਦੀ ਗੱਲ ਵਾ, ਫਿਰ ਕੀ ਆ, ਆਹ ਸਵੇਰੇ ਆ ਜਿਓ। ਹਾਂ,
ਤੇ ਪੁੱਤ ਚੱਲ ਤੂੰ, ਤੈਨੂੰ ਮੈਂ ਚੀਜ਼ੀਆਂ ਦਿੰਨੀ ਆ ਹੈਂ, ਇਹਦੇ ਜਿਹੜੇ ਨਾਲੇ ਇਹਦੀਆਂ ਵਰਾਸ਼ਾਂ ਮੈਂ ਪਾੜਦੀ ਜਾ ਕੇ ਪੁੱਛਦੀ ਆ ਨਾ ਭਲਾ।
ਹੱਦ ਹੀ ਹੋ ਗਈ ਇਹਦੇ ਵਾਲੀ ਤੇ ਕਿਤੇ। ਆਹ ਕਸਰ ਰਹਿ ਗਈ ਸੀਗੀ ਨਿਆਣੇ ਦੇ ਹੱਥਾਂ 'ਚ ਬਿਸਕੁਟ ਪਾਉਣ ਦੀ, ਹੁਣ ਉਹ ਵੀ ਡੈ ਪਈ ਪੂਰੀਆਂ ਕਰਨ। ਇਹ ਤੇ ਹਰੇ ਕਿਹੜੇ ਭੁੱਖੇ ਨੰਗੇ ਘਰ ਚੋਂ ਆਈ ਆ ਜਿਹੜੀ ਕਿਤੇ ਬਿਸਕੁਟ ਵੀ ਨੀ ਖਾਂਦੇ ਵੇਖ ਜਾਂਦੀ ਨਿਆਣਿਆਂ ਨੂੰ। ਹੱਦ ਹੀ ਹੋ ਗਈ ਇਹਦੇ ਵਾਲੀ। ਹੁਣ ਗੁਰਜਿੰਦਰ ਨੂੰ ਨਾ ਕਿਤੇ ਜਾ ਕੇ ਦੱਸਣ ਡੈ ਪਏ ਕਿ ਪਾਪਾ ਮੈਨੂੰ ਮਾਮੀ ਏਦਾਂ ਕਹਿੰਦੀ ਸੀਗੀ। ਜੇ ਕਿਤੇ ਇਹਨੂੰ ਦੱਸਤਾ, ਮੈਂ ਤੈਨੂੰ ਇਹ ਵੀ ਨੀ ਕਿਹਾ ਵੀ ਪੁੱਤ ਪਾਪਾ ਨਾਲ ਗੱਲ ਨਾ ਕਰੀ। ਜੇ ਦੱਸਤਾ ਉਹਨਾਂ ਕਹਿਣਾ ਹੁਣੇ ਪਾ ਕੱਪੜੇ ਬੈਗ ਤੇ ਚੱਲ ਤੁਰ ਘਰ ਨੂੰ। ਹਟਾਵਾਂ ਇਹਨੂੰ ਜਾ ਕੇ ਹੁਣ। ਪੰਥ ਪੁੱਤ ਗੱਲ ਸੁਣ ਮੇਰੀ। ਪੁੱਤ ਜੋ ਹੁਣ ਤੇ ਮੈਨੂੰ ਦੱਸਿਆ ਵਾ ਨਾ ਕਿ ਮਾਮੀ ਤੈਨੂੰ ਬਿਸਕੁਟਾਂ ਤੋਂ ਗੱਲਾਂ ਕਰਦੀ ਸੀਗੀ, ਇਹ ਹੁਣ ਆਪਣੇ ਪਾਪਾ ਨਾਲ ਗੱਲ ਨਾ ਕਰੀ ਚੰਗਾ।
ਚੰਗਾ ਮੰਮਾ।
ਹਾਂ, ਨਹੀਂ ਤੇ ਪਾਪਾ ਨੇ ਗੁੱਸੇ ਹੋ ਜਾਣਾ ਵਾ, ਫਿਰ ਉਹਨਾਂ ਨੇ ਕਹਿਣਾ ਚਲੋ ਹੁਣੇ ਪਿੰਡ ਚੱਲੀਏ। ਹੈਂ, ਤੇ ਜਿਹੜੀ ਗੱਲ ਹੁੰਦੀ ਨਾ ਆ ਕੇ ਮੇਰਾ ਪੁੱਤ ਮੈਨੂੰ ਦੱਸਿਆ ਕਰ, ਪਾਪਾ ਨੂੰ ਕੋਈ ਗੱਲ ਨਾ ਦੱਸੀ।
ਠੀਕ ਆ, ਪਾਪਾ ਨੂੰ ਦੱਸੂਗਾ ਨਹੀਂ।
ਹਾਂ, ਬਿਲਕੁਲ ਨੀ ਦੱਸਣਾ ਪਾਪਾ ਨੂੰ। ਜਾਓ ਹੁਣ ਤੁਸੀਂ ਜਾ ਕੇ ਖੇਡੋ, ਜਿਹੜੀ ਚੀਜ਼ ਖਾਣੀ ਹੁੰਦੀ ਮੈਨੂੰ ਦੱਸਿਆ ਕਰ ਚੰਗਾ।
ਸਗਾਤ ਅੰਤਰੀ ਕਿਤੇ ਹਰੇ ਕਿੱਥੋਂ ਪੇਸ਼ ਪਈ ਹੈ ਕਿਤੇ ਨਿਆਣੇ ਦੇ ਹੱਥ ਧੋ ਕੇ। ਇਹਦੀ ਜ਼ਬਾਨ ਨੇ ਨਾ ਆਹ ਸੱਟ ਲਵਾ ਕੇ ਰੱਖਤੀ ਇਹਨਾਂ ਦੇ ਪਿਓ ਨੂੰ। ਵਿਚਾਰਾ ਚੰਗਾ ਭਲਾ ਵੇਖ ਲਾ ਤੇ ਕਿੰਨੀ ਸੱਟ ਡੂੰਘੀ ਲੱਗ ਗਈ ਆ। ਹੋਰ ਪਤਾ ਨੀ ਕੀ ਕਰਾਉਣਾ ਇਹਨੇ।
ਹੈਂ, ਆਹ ਨਵੀਂ ਜੋੜੀ ਕਿੱਧਰ ਕੱਢਦੀ ਤਿਆਰ ਕਰਕੇ? ਇਹ ਸਾਰੇ ਪਵਾੜੇ ਅਤਰੋ ਚਤਰੋ ਦੇ ਆ। ਇਹ ਦੋਵੇਂ ਜਾਣੀਆਂ ਨਾ ਪੂਰੇ ਪਵਾੜੇ ਪਾਉਣੀਆਂ ਵਾ। ਵੇਖਾਂ ਗੱਡੀ ਤੇ ਲੈ ਕੇ ਚਲ ਵੀ ਗਿਆ ਵਾ। ਅੱਗੇ ਆਂਦਾ ਹੁੰਦਾ ਸੀ ਮੈਨੂੰ ਗੱਡੀ ਦੀ ਜਾਂਚ ਨੀ ਗੀ, ਹੁਣ ਕਿੱਦਾਂ ਗੱਡੀ ਦੀ ਜਾਂਚ ਆ ਗਈ ਇਹਨੂੰ? ਹੁਣ ਤੇ ਸਾਬਾ ਕਲਾਂ ਆ ਗਈ ਜਦੋਂ ਵਿਆਹ ਹੋ ਗਿਆ ਵਾ। ਨਾ ਕਿਤੇ ਫੇਰਾ ਪਾਉਣ ਤੇ ਨਹੀਂ ਚਲ ਗਏ? ਉਦਾਂ ਤਾਂ ਮੈਨੂੰ ਗੂੰਗਾ ਜਿਹਾ ਕਹਿੰਦਾ ਸੀ, ਭਾਬੀ ਫੇਰਾ ਪਾਉਣ ਜਾਣਾ ਵਾ, ਤੂੰ ਤਿਆਰ ਹੋ ਜੀ। ਹੈਂ, ਤੇ ਹੁਣ ਭਾਬੀ ਨੂੰ ਕਵਾ ਕੇ ਵੀ ਨਹੀਂ ਗਿਆ ਜਾਣ ਲੱਗਾ, ਚੁੱਪ ਕਰਕੇ ਉਹਨੂੰ ਨਾਲ ਲਿਆ ਵਾ ਤੇ ਤੁਰ ਪਿਆ ਵਾ। ਮੇਰੀ ਕੀ ਲੋੜ ਆ ਪੁੱਛਣ ਦੀ? ਉਹ ਜੋ ਹੈਗੀਆਂ ਸਗਾਤਾਂ ਦੋ ਆਣ ਕੇ ਬੈਠੀਆਂ ਇੱਥੇ ਡੇਰੇ ਲਾ ਕੇ, ਇਹ ਇੱਥੋਂ ਜਾਣਗੀਆਂ ਤੇ ਮੇਰੀ ਪੁੱਛਗਿੱਛ ਹੋਊਗੀ, ਉਹਨਾਂ ਚਿਰ ਮੇਰੀ ਪੁੱਛਗਿੱਛ ਕਿੱਥੇ ਹੋਣੀ ਆ? ਕੋਈ ਨਹੀਂ, ਆ ਜਿਹੜੀ ਪ੍ਰਧਾਨ ਮੰਤਰੀ ਬਣੀ ਆ ਨਾ ਸਾਡੇ ਘਰ ਦੀ, ਇਹਨੂੰ ਜਾ ਕੇ ਪੁੱਛਣੀ ਆ ਵੀ ਕਿੱਧਰ ਤੋੜੀ ਇਹ ਜੋੜੀ, ਫੇਰ ਪਤਾ ਲੱਗੂਗਾ। ਇਹਦੀ ਖਬਰ ਲੈਣੀ ਆ ਜਾ ਕੇ ਜਿਹਦੇ ਸਾਈਨ ਚੱਲਣ ਡੇ ਘਰ ਵਿੱਚ।
ਸ਼ੁਕਰ ਆ ਮਾਲਕਾ, ਚਲੇ ਗਏ ਨੇ ਵਿਚਾਰੇ ਤਿਆਰ ਹੋ ਕੇ ਘਰੋਂ। ਚੰਗੇ ਚੰਗੇ ਠੀਕ ਠਾਕ ਜਾਣ ਤੇ ਠੀਕ ਠਾਕ ਘਰ ਵਾਪਸ ਆਉਣ ਮਾਲਕਾ। ਘਰੋਂ ਗਏ ਨੇ ਮਾਲਕਾ, ਨਾਲ ਹੀ ਰਵੀਂ, ਅੰਗ ਸੰਗ ਰਹੀ ਇਹਨਾਂ ਦੇ।
ਬੈਠੇ ਜੇ ਭੂਆ ਜੀ?
ਹਾਂ ਬੈਠੀ ਆ।
ਤੇ ਇੱਕ ਗੱਲ ਦੱਸੋ ਮੈਨੂੰ ਕਿ ਜੋੜੀ ਕਿੱਧਰ ਚਲ ਗਈ ਸੱਤੇ ਮੂੰਹ ਚੁੱਕ ਕੇ?
ਕਿਉਂ, ਕੋਈ ਤੰਗੀ ਹੋਈ ਤੈਨੂੰ?
ਲੈ ਤੰਗੀ ਵਾਲੀ ਕਿਹੜੀ ਗੱਲ ਆ, ਮੈਂ ਵੀ ਘਰ ਦਾ ਮੈਂਬਰ ਵਾਂ, ਮੈਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਘਰੋਂ ਕੌਣ ਗਿਆ ਵਾ, ਕਿੱਥੇ ਗਿਆ ਵਾ।
ਹਾਂ
ਆਹੋ
ਅੱਛਾ, ਤੈਨੂੰ ਪਤਾ ਹੋਣਾ ਚਾਹੀਦਾ ਵਾ, ਤੇਰੇ ਸਾਈਨ ਚੱਲਣ ਹਰ ਥਾਂ ਜਿੱਥੇ ਵੀ ਕੋਈ ਜਾਵੇ, ਹਨਾ?
ਲੈ ਦੱਸ,
ਤੂੰ ਕਿਸੇ ਨੂੰ ਕਿੰਨਾ ਕੁ ਪੁੱਛਦੀ ਆ?
ਐਡੀ ਤੇ ਨਹੀਂ ਗੱਲ ਮੈਂ ਪੁੱਛਦੀ ਨੀਗੀ, ਫਿਰ ਵੀ ਜੇ ਕਿਤੇ ਜਾਣਾ ਹੋਵੇ ਮੈਂ ਦੱਸ ਕੇ ਜਾਨੀ ਆ, ਏਦਾਂ ਨਹੀਂ ਮੈਂ ਜਾਂਦੀ।
ਹੂੰ ਅੱਛਾ, ਉਦਣ ਕਿੱਥੇ ਗਈ ਆ? ਉਦਣ ਦੱਸ ਕੇ ਗਈ ਸਾਰਿਆਂ ਨੂੰ? ਤੇਰੇ ਖਸਮ ਨੂੰ ਨਹੀਂ ਪਤਾ ਕਿੱਥੇ ਗਈ ਆ ਤੂੰ?
ਹਾਏ ਹਾਏ, ਦੱਸ ਕੇ ਤੇ ਗਈ ਸੀਗੀ ਵੀ ਮੈਂ ਆਂਢ ਗੁਆਂਢ ਹੀ ਚੱਲੀ ਆ, ਮੈਂ ਕਿਹੜੀ ਕਿਤੇ ਦੂਰ ਚੱਲ ਗਈ ਸੀਗੀ।
ਹੂੰ ਅੱਛਾ ਅੱਛਾ, ਆਂਢ ਗੁਆਂਢ। ਮੈਂ ਤਾਂ ਸਾਰੇ ਆਂਢ ਗੁਆਂਢ ਨੂੰ ਭਾਜੀ ਦੇ ਕੇ ਆਈ ਆ, ਮੈਨੂੰ ਤਾਂ ਕਿਤੇ ਉੱਥੇ ਲੱਭੀ ਨਹੀਂ। ਨਾ ਤੇਰੀ ਕਿਸੇ ਭੈਣ ਭੈਣ ਸਹੇਲੀ ਨੇ ਕਿਹਾ ਵੀ ਇੱਥੇ ਜੀਵਨ ਆਈ ਸੀ। ਜੇ ਤੂੰ ਗਈ ਹੋਵੇਂ ਤੇ ਮੈਨੂੰ ਨਾ ਕਹਿੰਦੀਆਂ ਵੀ ਭੂਆ ਜੀ ਆਈ ਸੀ ਉਹ।
ਚੇਤਾ ਭੁੱਲ ਗਿਆ ਹੋਊਗਾ। ਲੈ ਦੱਸ, ਤੇ ਹੁਣ ਮੈਨੂੰ ਦੱਸੋ।
ਚੇਤਾ ਭੁੱਲ ਗਿਆ ਹੋਣਾ ਵਾ। ਤੂੰ ਇੰਨੇ ਚਲਾਕ ਨਾ ਬਣਿਆ ਕਰ, ਚੰਗਾ ਚੁੱਪ ਕਰਕੇ ਬਹਿ ਜਾ।
ਨਹੀਂ ਤੇ ਹੁਣ ਦੱਸੋ ਵੀ ਗਏ ਕਿੱਥੇ ਦੋਵੇਂ ਜੀ?
ਕਿਉਂ, ਕੋਈ ਜ਼ਰੂਰੀ ਹੈ ਤੈਨੂੰ ਦੱਸਣਾ?
ਆਹੋ ਜ਼ਰੂਰੀ ਜ਼ਰੂਰੀ ਨਹੀਂ ਆ?
ਆਹੋ ਤੇ ਸੁਣ ਲਾ ਫਿਰ।
ਹਾਂ,
ਫੇਰਾ ਪਾਉਣ ਗਏ ਆ ਆਪਣੇ।
ਹਾਏ ਮੈਂ ਮਰ ਜਾ, ਆ ਫੇਰਾ ਪਾਉਣ ਗਏ ਆ?
ਹੂੰ ਤੇ ਫੇਰ ਕੀ, ਜਾਣਾ ਨਹੀਂ?
ਆ ਕੀ ਕਰਤੂਤ ਹੋਈ ਫੇਰਾ ਪਾਉਣ ਦੀ? ਹੈ ਐਡੇ ਰਹੇ ਅਗਲੇ, ਕਿੱਥੇ ਮੁੰਡਾ ਵਿਆਹ ਤਾ ਜੇ, ਕਿੱਥੇ ਰਿਸ਼ਤਾ ਕਰਤਾ ਵਾ,
ਕਿਉਂ, ਕੀ ਗੱਲ? ਅੱਛਾ, ਓਹੋ, ਤੂੰ ਕੀ ਚਾਹੁੰਦੀ ਸੀ ਵੀ ਸਾਰੇ ਜਾਂਦੇ ਤਾਂ ਉਹਨਾਂ ਦਾ ਖਰਚਾ ਵਿਚਾਰਿਆਂ ਦਾ ਕਰਾਉਂਦੇ? ਅਸੀਂ ਤੇ ਸਭ ਦਾ ਸੋਚਦੇ ਆਂ, ਤੇ ਨਾਲੇ ਅਸੀਂ ਆਖਿਆ ਚੱਲ ਕੋਈ ਨੀ, ਆਪਾਂ ਬਾਅਦ ਚ ਆਉਂਦੇ ਜਾਂਦੇ ਚਲੀ ਜਾਣਾ ਵਾ, ਚੱਲ ਅੱਜ ਪੁੱਤ ਤੁਸੀਂ ਦੋਵੇਂ ਜਾਣੇ ਜਾਓ। ਉਹਦੇ ਤੇ ਮਾਪੇ ਕਿਤੇ ਡੀਕਣ ਡਏ ਆ ਸਾਨੂੰ ਸਾਰਿਆਂ ਨੂੰ ਵੀ ਆਉਣ ਸਾਰੇ ਤੇ ਫੇਰਾ ਪਾ ਕੇ ਜਾਣ।
ਤੇ ਫਿਰ ਗਏ ਕਿਉਂ ਨਾ?
ਤੇ ਨਹੀਂ ਗਏ, ਸਾਡੀ ਮਰਜ਼ੀ।
ਹੈ ਸੰਨੀ ਨੇ ਤੇ ਮੈਨੂੰ ਆਪ ਆਣ ਕੇ ਕਿਹਾ ਸੀ ਭਾਬੀ ਤੂੰ ਜਾਣਾ ਹੀ ਜਾਣਾ ਵਾ ਨਾਲ, ਤੇ ਹੁਣ
ਹਾਂ ਤੇ ਸਾਡੀ ਮਰਜ਼ੀ, ਅਸੀਂ ਨਹੀਂ ਗਏ।
ਮਰਜ਼ੀ ਪਤਾ ਮੈਨੂੰ ਕਿਹਦੀ ਚੱਲੀ ਆ, ਸੈਨ ਤੇ ਚੱਲਦੇ ਸਾਡੇ ਘਰ 'ਚ ਤੁਹਾਡੇ ਹੈ।
ਹੂੰ ਤਾਂ ਚੱਲਣੇ ਨੀ
ਤੁਸੀਂ ਦੋਵੇਂ ਜਣੀਆਂ ਭੂਆ ਭਤੀਜੀ ਨੇ ਜਿਹੜਾ ਘਰ ਵਿੱਚ ਤੁਸੀਂ ਪਾਇਆ ਵਾ ਨਾ,
ਤੇ ਚੱਲਣੇ ਨੀ ਸਾਈਨ, ਤੇਰੇ ਢਿੱਡ ਤੇ ਕੋਈ ਸੱਪ ਲੇਟਣ ਡਿਆ ਵਾ, ਦੱਸ ਮੈਨੂੰ। ਜਦੋਂ ਮੇਰੇ ਮੇਰੇ ਭਰਾ ਮੇਰੇ ਭਰਾ ਪਤੀ ਮੇਰੀ ਮੰਨਦੇ ਆ, ਮੇਰਾ ਮਾਣ ਰੱਖਦੇ ਆ, ਮੈਨੂੰ ਹਰ ਚੀਜ਼ ਪੁੱਛ ਕੇ ਤੁਰਦੇ ਆ, ਤੇ ਤੈਨੂੰ ਪੁੱਛਣ ਦੀ ਸਾਨੂੰ ਕਿੱਡੀ ਲੋੜ ਨਹੀਂਗੀ।
ਪਹਿਲਾਂ ਉਹਨੂੰ ਤੁਸੀਂ ਵਿਆਹ ਲਿਆ, ਤੁਸੀਂ ਤਾਂ ਨਾ ਦੱਸਿਆ। ਲੈ ਆਹ ਭਲਾ ਕੋਈ ਗੱਲ ਹੋਈ?
ਨਹੀਂ ਹੁਣ ਮੈਨੂੰ ਦੱਸ ਵੀ ਤੂੰ ਚਾਹੁੰਦੀ ਕੀ ਆ?
ਮੈਂ ਕੀ ਚਾਹਣਾ ਵਾ, ਮੇਰਾ ਵੀ ਜੀ ਕਰਦਾ ਸੀਗਾ ਵੀ ਦੇਰ ਦੇ ਜਾਂਦੀ ਮੈਂ ਸਹੁਰੇ ਤੇ ਵੇਖ ਕੇ ਆਉਂਦੀ ਵੀ ਕੀ ਹਿਸਾਬ ਕਿਤਾਬ ਆ।
ਹਾਂ ਦੱਸ। ਅੱਛਾ, ਬਹੁਤ ਤੈਨੂੰ ਚਾਅ ਚੜਿਆ ਸੀ ਸਹੁਰੇ ਜਾਣ ਦਾ, ਉਹ ਤਾਂ ਸਾਨੂੰ ਪਤਾ ਤੂੰ ਕਿਉਂ ਜਾਣਾ ਸੀਗਾ, ਵਿਚਲੀ ਗੱਲ ਦਾ ਨਹੀਂ ਸਾਨੂੰ ਪਤਾ ਨਾ। ਉੱਥੇ ਖੜ ਕੇ ਤੇ ਤੇਰਾ ਅਸੀਂ ਜਲੂਸ ਨਹੀਂ ਕਢਾਉਣਾ ਆਪਣਾ।
ਲੈ ਮੈਂ ਤੁਹਾਡੇ ਜਲੂਸ ਕੱਢਣ ਡਈ ਅੱਗੇ, ਤੁਸੀਂ ਤੇ ਨਾ
ਆਹੋ ਨਹੀਂ ਹੋਰ ਉਹੜਾ ਸਾਡਾ ਸਾਨੂੰ ਤੇ ਕਿਤੇ ਤੂੰ ਨਾ ਅੰਦਰ ਨਾ ਬਾਹਰ ਕਿਤੇ ਖਲੋਣ ਜੋਗਾ ਨਹੀਂ ਛੱਡਣ ਡਈ। ਇਹ ਜਾਂਦੀਆਂ ਨਹੀਂ, ਇੱਥੇ ਵੜੀਆਂ ਵਾਂ, ਇਹ ਛੱਪਾ ਪਾ ਕੇ ਬਹਿ ਗਈਆਂ ਵਾਂ, ਇਹ ਫਲਾਣ ਕਰਦੀਆਂ, ਅੱਜ ਕੰਮ ਧੰਦਾ ਹੀ ਸਾਰੇ ਕਰਦੇ ਫਿਰਦੇ ਆ, ਤੇ ਤੂੰ ਚ- ਚੋਪੜੀ ਚੰਗੇਰਮ ਤੇਰੀ ਖਾ ਪੀ ਕੇ ਰੋਟੀ ਮੂੰਹ ਤੇ ਹੱਥ ਮਾਰਦੀ ਆ ਤੇ ਲੰਮੀ ਪੈ ਜਾਂਦੀ ਆ, ਕਦੀ ਏਸੀ ਲਾ ਲੈਂਦੀ ਆ, ਕਦੀ ਫੋਨ ਫੜ ਲੈਂਦੀ ਆ। ਤੂੰ ਮੈਨੂੰ ਦੱਸ ਵੀ ਕਿੰਨਾ ਕੁ ਡਈ ਆ ਕੰਮ ਕਰਨ? ਅਸੀਂ ਘਰੋਂ ਵਿਹਲੀਆਂ ਨੀ ਗੀਆਂ, ਤੇਰੇ ਖਿਆਲ ਵੀ ਅਸੀਂ ਵਿਹਲੀਆਂ ਵਾਂ। ਉੱਥੋਂ ਮੇਰੇ ਮੁੰਡਿਆਂ ਦੇ ਫੋਨ ਆਉਂਦੇ ਵੀ ਮੰਮੀ ਛੇਤੀ ਟਿਕਟ ਤੁਹਾਡੀ ਕਰਾਉਣੇ ਤੇ ਆਓ ਤੁਸੀਂ। ਮੈਂ ਕਹਿੰਦੀ ਚੱਲ ਪੁੱਤ ਕੋਈ ਗੱਲ ਨਹੀਂ।
ਤੇ ਚੱਲ ਜਾਓ। ਨਹੀਂ ਤੇ ਜਿਹੜਾ ਕੱਲ ਜਾਣਾ ਅੱਜ ਜਾਓ। ਹੈ
ਅੱਛਾ ਤੂੰ ਤੇ ਚਾਹੁੰਦੀ ਆ ਵੀ ਜਿਹੜੀ ਕੱਲ ਜਾਣਾ ਹੁਣੇ ਜਾ।
ਲੈ ਦੱਸ, ਜੇ ਮੈਂ ਤੁਹਾਡਾ ਚੰਗਾ ਚਾਹੁੰਦੀ ਆ ਤੁਸੀਂ ਤਾਂ ਵੀ ਮੇਰਾ ਮਾੜਾ ਹੀ ਕਿਹੋ
ਆਹੋ ਮੈਂ ਅਜੇ ਜਾਣ ਵਾਲਿਆਂ ਚੋਂ ਨੀ ਗੀ, ਅਜੇ ਆਪਣੇ ਉਹ ਆਈ ਹੈ ਭਤੀਓ ਨਹੁੰ ਮੇਰੀ, ਉਹਨੂੰ ਐ ਚੰਗੀ ਤਰ੍ਹਾਂ ਉਹਨੂੰ ਕੰਮ ਧੰਦੀ ਲਾ ਕੇ ਚੰਗੀ ਤਰ੍ਹਾਂ ਉਹਨੂੰ ਸਿਖਾ ਕੇ ਸਾਰਾ ਕੁਛ ਉਹਨੂੰ ਸਿਖਾ ਕੇ ਤੇ ਫੇਰ ਮੈਂ ਜਾਣਾ ਵਾ, ਫੇਰ ਇਹਦੇ ਸਿਰ ਤੇ ਨਹੀਂ ਰਹਿਣ ਦਿੰਦੀ ਮੈਂ।
ਨਾ। ਉਹ ਦੁੱਧ ਚੁੰਗਦੀ ਲੈਂਦੀ ਆ, ਉਹਨੂੰ ਕੁਛ ਨੀ ਪਤਾ।
ਆਹੋ ਦੁੱਧ ਚੁੰਗਦੀ, ਆਹੋ ਦੁੱਧ ਚੁੰਗਦੀ ਹੈ। ਤੂੰ ਵੀ ਤੇ ਜਿੱਦਣ ਆਈ ਦੁੱਧ ਚੁੰਗਦੀ ਸੀ, ਤੈਨੂੰ ਬੜਾ ਕੁਛ ਆਉਂਦਾ ਸੀ ਉਦਣ। ਹੂੰ
ਨਹੀਂ, ਜਿੱਦਣ ਸਾਡਾ ਵਿਆਹ ਹੋਇਆ ਸੀਗਾ ਉਦੋਂ ਤੇ ਸਾਰੀ ਹੇੜ ਦੀ ਹੇੜ ਲੈ ਗਏ ਸੀ ਮੇਰੇ ਪੇਕੇ।
ਤੇ ਫੇਰ ਹੇੜ ਦੀ ਹੇੜ ਲੱਗੇ ਤੂੰ ਤੇ ਮੈਂ ਕਹਿੰਦੀ ਬੜੇ ਸੂਟ ਚੰਗੇ ਵਧੀਆ ਵਧੀਆ ਤੇਰੀ ਮਾਂ ਨੇ ਲਾਤੇ ਸੀ ਨਾ, ਭੁੱਲ ਨਹੀਂ ਸਾਨੂੰ, ਬੜੇ ਸੋਹਣੇ ਆਹੋ ਉਹੋ ਜਿਹੇ ਸੂਟ ਲੱਗਣੇ ਸੀਗੇ।
ਹੈ ਤੇ ਜਿੰਨੀ ਫਿਰ ਹੇੜ ਲੈ ਗਏ ਸੂਟ ਵੀ ਉਹੋ ਜਿਹੇ ਲੱਗਣੇ ਹੈ। ਕੋਈ ਤੁਸੀਂ ਤੇ ਕੋਈ ਗਲੀ ਦਾ ਜੀ ਨਹੀਂ ਛੱਡਿਆ, ਸਾਰੇ ਗੱਡੀਆਂ ਕਰ ਕਰਕੇ ਲੈ ਗਏ ਸੀ ਨਾਲ।
ਤੇ ਨਹੀਂ ਛੱਡਣਾ ਤੇ ਜਾਣਾ ਨਹੀਂ ਆਪਾਂ, ਜਾਣਾ ਸੀਗਾ।
ਤੇ ਹੁਣ ਕਿਉਂ ਨੀ ਪੁੱਛਿਆ ਕਿਸੇ ਨੂੰ?
ਤੇਰਾ ਤੇਰਾ ਨੱਕ ਏਡਾ ਉੱਚਾ ਹੈ ਤੇ ਖੜਨਾ ਸੀ ਨਾ ਸਾਰਿਆਂ ਨੂੰ ਵੀ ਭਲਾ ਵੇਖਨੇ ਕਿਹੜੀ ਉੱਥੇ ਕੌਣ ਖੋਹ ਲੈਂਦੇ ਆ।
ਮੈਨੂੰ ਤਾਂ
ਦਿੱਤਾ ਫਿਰ ਕੀ ਅੰਤਰੇ ਉਹ ਦਾਈਆਂ ਨੂੰ ਸੂਟ ਦੇਣ ਵਾਲੇ ਵੀ ਨਹੀਂ ਦੇ ਤੇ ਤੇਰੀ ਮਾਂ ਨੇ ਚੁੱਕ ਕੇ।
ਚੱਲ ਦਿੱਤੇ ਤੇ ਹੈਗੇ ਆ ਨਾ, ਆਹ ਕਰਤੂਤ ਨੀ ਕੀਤੀ ਜਿਹੜਾ ਤੁਰ ਤੁਰ ਪਿਆ ਨਾਲ ਲੈ ਕੇ ਉਹਨੂੰ ਕੱਲੀ ਨੂੰ।
ਚੱਲ ਕੋਈ ਗੱਲ ਨਹੀਂ, ਆਹੋ ਕੋਈ ਗੱਲ ਨਹੀਂ,
ਹੈ ਉੱਥੇ ਪੁੱਛਣਗੇ ਨਾ ਆਂਢ ਗੁਆਂਢ ਇਹਦੇ, ਫੇਰ ਕੋਈ ਨੀ ਹੈਗਾ, ਕੋਈ ਨੀ ਨਾਲ ਆਇਆ।
ਕੋਈ ਨਹੀਂ ਪੁੱਛਦਾ, ਕੋਈ ਨਹੀਂ ਪੁੱਛਦਾ। ਅੱਜ ਕੱਲ ਰਿਵਾਜ ਵਾ ਕੱਲੇ ਜੀ ਚੱਲ ਜਾ ਕੇ ਤੇ ਫਿਰ ਆਪਾਂ ਆਉਂਦੇ ਆ, ਜਾਵਾਂਗੇ ਹੀ, ਜਾਣਾ ਕਿਉਂ ਨਹੀਂਗਾ, ਜਦੋਂ ਸਾਡਾ ਜੀ ਕਰੂ ਉਦੋਂ ਜਾਵਾਂਗੇ। ਤੈਨੂੰ ਪੁੱਛ ਕੇ ਨਹੀਂ ਤੁਰਨਾ ਤੇ ਚੱਲ ਜਾਂਗੀਆਂ, ਸਾਨੂੰ ਪੁੱਛਣ ਦੀ ਏਡੀ ਲੋੜ ਨਹੀਂ ਤੈਨੂੰ।
ਆਹੋ ਕੱਲੀਆਂ ਕੱਲੀਆਂ ਜਾਇਓ ਨਾ ਭੂਆ ਭਤੀਜੀ, ਕੱਲੀਆਂ ਜਾਇਓ ਦੋਵੇਂ। ਵੇਖਾਂ ਹਾਂ, ਮੈਨੂੰ ਪਹਿਲਾਂ ਹੀ ਪਤਾ ਸੀਗਾ ਕਿ ਕੋਈ ਦਾਲ ਚ ਕਾਲਾ ਵਾ, ਅੰਦਰ ਅੰਦਰ ਫੁਸਰ ਫੁਸਰ ਕਰਦੀਆਂ ਫਿਰਦੀਆਂ ਵਾ।
ਤੂੰ ਜਾ ਕੇ ਤੇ ਉੱਥੇ
ਉਹੀ ਕੰਮ ਕਰਤਾ ਨਾ ਤੁਸੀਂ, ਬਹੁਤ ਸੋਹਣਾ ਕੰਮ ਕੀਤਾ ਵਾ।
ਆਹੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਪਾਂ ਏਦਾਂ ਹੀ ਕਰਨਾ। ਚੱਲ ਠੀਕ ਆ, ਤੂੰ ਜਾ, ਖਹਿੜਾ ਛੱਡ ਸਾਡਾ। ਬੜਾ ਅੰਤਰੀ ਕਿਤੇ ਹਰੇ ਕਦੇ ਹਰ ਗਲੋਂ ਲੱਥਣੀ ਆ। ਇੱਕ ਸਾਡਾ ਭਰਾ ਵਿਚਾਰਾ ਮੇਰਾ ਕਿਤੇ ਕਿੱਥੋਂ ਕਿਤੇ ਉਹਨੂੰ ਲੱਭ ਪਿਆ ਕਿਤੇ ਇਹੋ ਜਿਹੀ ਸਗਾਤ ਕਿਤੇ ਭਤੀਏ ਨੂੰ ਮੇਰੇ ਨੂੰ। ਉਦੋਂ ਬਥੇਰਾ ਰੌਲਾ ਪਾਉਂਦੀ ਹਾਂ ਵੀ ਨਾ ਕਰੋ ਨਾ ਕਰੋ ਰਿਸ਼ਤਾ, ਲਿਆਉਣੀ ਸਗਾਤ, ਪਰ ਉਹ ਆਂਦੇ ਨੇ ਸੰਜੋਗਾਂ ਗਾੜੀ ਕਿਸੇ ਦਾ ਜ਼ੋਰ ਨਹੀਂਗਾ, ਕੀ ਕਰੀਏ ਹੁਣ। ਤੂੰ ਆਪਣੀ ਜਿੰਨੀ ਮਰਜ਼ੀ ਚਲਾਈ ਜਾ, ਤੇਰੀ ਮੈਂ ਨਹੀਂ ਚੱਲਣੀ ਚੱਲਣ ਦੇਣੀ। ਹੁਣ ਵਿਚਾਰੀ ਉਹ ਤੇ ਭੋਲੀ ਭਾਲੀ ਵਿਚਾਰੀ ਧੀ ਆਈ ਜਿਹੜੀ, ਉਹਨੂੰ ਤੇ ਚੰਗੀ ਤਰ੍ਹਾਂ ਸਿਖਾਲ ਕੇ ਚੰਗੀ ਤਰ੍ਹਾਂ ਸਮਝਾ ਕੇ ਜਾਣਾ ਹੀ। ਤੂੰ ਆਨੀ ਆ ਵੀ ਮੈਂ ਆਪਣੀਆਂ ਚੰਮਦੀਆਂ ਚਲਾ ਲਈਆਂ ਤੇ ਇਹਦੇ ਗਾੜੀ ਵੀ ਚਲਾਵਾਂ, ਤੇਰੇ ਨਹੀਂ ਚੱਲਣ ਦਿੰਦੇ ਹੁਣ ਕੋਈ।